ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਭਾਗ ਛੇਵਾਂ। ਹਰਦੀਪ ਚਾਹ ਬਣਾ ਕੇ ਬੀਜੀ ਤੇ ਪਾਪਾ ਜੀ ਨੂੰ ਦੇ ਗਈ ਅਤੇ ਬੱਚਿਆਂ ਨੂੰ ਆਵਾਜ਼ ਮਾਰੀ ਕਿ ਆ ਕੇ ਦੁੱਧ ਪੀ ਲਵੋ। ਬੱਚੇ ਦੁੱਧ ਪੀ ਕੇ ਫੇਰ ਬੀਜੀ ਬਾਪੂ ਜੀ ਕੋਲ ਆ ਗਏ ਤੇ ਕਹਿਣ ਲੱਗੇ, ਬਾਪੂ ਜੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋ ਗਏ ਫੇਰ ਕੀ ਹੋਇਆ? ਗੁਰਮੁਖ ਸਿੰਘ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌ ਸਾਲ ਦੀ ਸੀ। ਨੌ ਸਾਲ ਦੀ ਉਮਰ ਵਿੱਚ ਆਪ ਨੂੰ ਗੁਰੂਆਈ ਦਿੱਤੀ ਗਈ। ਪ੍ਰਭਜੋਤ, ਬਾਪੂ ਜੀ, ਗੁਰੂਆਈ ਕੀ ਹੁੰਦੀ ਹੈ? ਗੁਰਮੁਖ ਸਿੰਘ, ਗੁਰੂਆਈ ਦਾ ਮਤਲਬ ਪੁੱਤਰ ਗੁਰੂ ਗੱਦੀ ਤੇ ਬਿਠਾਇਆ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਦਸਵੇਂ ਗੁਰੂ ਬਣੇ। ਛੋਟੀ ਉਮਰ ਵਿੱਚ ਹੀ ਆਪ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗੁਰੂ ਘਰ ਨਾਲ ਭਾਵੇਂ ਬੜੀ ਸੰਗਤ ਜੁੜੀ ਹੋਈ ਸੀ, ਪਰ ਵਿਰੋਧੀਆਂ ਦੀ ਵੀ ਕੋਈ ਕਮੀ ਨਹੀਂ ਸੀ। ਮੁਗਲ ਹਕੂਮਤ ਤੇ ਹੈ ਹੀ ਸੀ, ਪਹਾੜੀ ਰਾਜਿਆਂ ਨੇ ਵੀ ਗੁਰੂ ਜੀ ਲਈ ਬਹੁਤ ਔਕੜਾਂ ਪੈਦਾ ਕੀਤੀਆਂ। ਗੁਰੂ ਸਾਹਿਬ ਨੂੰ ਸਮਾਜਿਕ ਬਰਾਬਰੀ ਤੇ ਕੌਮੀ ਏਕਤਾ ਪੈਦਾ ਕਰਨ ਲਈ ਹਕੂਮਤ ਨਾਲ ਟੱਕਰ ਲੈਣੀ ਪਈ ਸੀ। ਪ੍ਰਭਜੋਤ, ਬਾਪੂ ਜੀ, ਹੁਣ ਆ ਕੀ ਹੁੰਦਾ ਹੈ ਕੌਮੀ ਏਕਤਾ ਤੇ ਬਰਾਬਰੀ? ਗੁਰਮੁਖ ਸਿੰਘ, ਸਮਾਜਿਕ ਏਕਤਾ ਹੁੰਦੀ ਹੈ ਕਿ ਸਮਾਜ ਵਿੱਚ ਸਾਰੇ ਬਰਾਬਰ ਹੋਣ ਤੇ ਕੌਮੀ ਏਕਤਾ ਤੋਂ ਭਾਵ ਸਾਰੀ ਕੌਮ ਇਕੱਠੀ ਹੋਵੇ। ਜ਼ੁਲਮ ਨਾਲ ਟੱਕਰ ਲੈਣ ਲਈ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਫੌਜੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਨੇ ਉਹਨਾਂ ਨੂੰ ਭੇਟਾ ਵਿੱਚ ਘੋੜੇ, ਸ਼ਸਤਰ ਲਿਆਉਣ ਲਈ ਕਿਹਾ। ਗਿਆਰਾਂ ਸਾਲ ਦੀ ਉਮਰ ਵਿੱਚ ਆਪ ਦਾ ਵਿਆਹ ਮਾਤਾ ਜੀਤੋ ਨਾਲ ਹੋਇਆ ਤੇ ਆਪ ਦੇ ਚਾਰ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਪ੍ਰਭਜੋਤ, ਬਾਪੂ ਜੀ, ਗੁਰੂ ਜੀ ਦਾ ਇੰਨੀ ਛੋਟੀ ਉਮਰ 'ਚ ਹੀ ਵਿਆਹ ਕਰ ਦਿੱਤਾ? ਗੁਰਮੁਖ ਸਿੰਘ, ਬੇਟਾ, ਉਦੋਂ ਛੋਟੇ ਬੱਚਿਆਂ ਦਾ ਹੀ ਵਿਆਹ ਕਰ ਦਿੰਦੇ ਸਨ, ਪਰ ਮਾਂ-ਬਾਪ ਆਪਣੀ ਧੀ ਨੂੰ ਕੁਝ ਸਾਲ ਬਾਅਦ ਹੀ ਸਹੁਰੇ ਭੇਜਦੇ ਸਨ। ਪ੍ਰਭਜੋਤ, ਬਾਪੂ ਜੀ, ਸਾਹਿਬਜ਼ਾਦਿਆਂ ਦਾ ਜਨਮ ਕਦੋਂ ਹੋਇਆ ਸੀ? ਗੁਰਮੁਖ ਸਿੰਘ, ਬਾਬਾ ਅਜੀਤ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਸੀ ਈਸਵੀ ਵਿੱਚ, ਬਾਬਾ ਜੁਝਾਰ ਸਿੰਘ ਜੀ ਦਾ ਸੋਲਾਂ ਸੌ ਨੱਬੇ ਈਸਵੀ, ਬਾਬਾ ਜੋਰਾਵਰ ਸਿੰਘ ਸੋਲਾਂ ਸੌ ਛਿਆਨਵੇਂ ਈਸਵੀ, ਬਾਬਾ ਫਤਿਹ ਸਿੰਘ ਸੋਲਾਂ ਸੌ ਅਠਾਨਵੇਂ ਈਸਵੀ ਵਿੱਚ। ਗੁਰੂ ਸਾਹਿਬ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਅਨੰਦਪੁਰ ਸਾਹਿਬ ਵਿਖੇ ਰਹਿ ਰਹੇ ਸੀ, ਪਰ ਆਪ ਦੀ ਵੱਧਦੀ ਹੋਈ ਤਾਕਤ ਨੂੰ ਵੇਖ ਕੇ ਪਹਾੜੀ ਰਾਜਿਆਂ ਤੋਂ ਇੱਕ ਬਰਦਾਸ਼ਤ ਨਾ ਹੋਇਆ ਕਿ ਇੱਕ ਫਕੀਰ ਰਾਜਿਆਂ ਤੋਂ ਵੀ ਵੱਧ ਠਾਠ ਨਾਲ ਰਹੇ, ਕਿਉਂਕਿ ਗੁਰੂ ਜੀ ਕੋਲ ਪ੍ਰਸਾਦੀ ਹਾਥੀ, ਕੀਮਤੀ ਚੰਦੋਏ, ਰਣਜੀਤ ਨਗਾੜਾ ਜਿਸ ਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਸੀ, ਆਦਿ ਕੀਮਤੀ ਚੀਜ਼ਾਂ ਸਨ।
ਭੀਮ ਚੰਦ ਬਹਾਨੇ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਸਭ ਚੀਜ਼ਾਂ ਵੇਖ ਕੇ ਉਸਨੇ ਸੋਚਿਆ ਕਿ ਇਹ ਚੀਜ਼ਾਂ ਮੇਰੇ ਕੋਲ ਹੋਣੀਆਂ ਚਾਹੀਦੀਆਂ ਹਨ ਤੇ ਉਹ ਗੁਰੂ ਜੀ ਤੋਂ ਇਹ ਚੀਜ਼ਾਂ ਲੈਣ ਦੇ ਬਹਾਨੇ ਲੱਭਣ ਲੱਗਾ। ਜਸਬੀਰ ਸਿੰਘ ਡਿਊਟੀ ਤੋਂ ਆਇਆ ਤੇ ਉਸਨੇ ਆਪਣੇ ਮਾਤਾ ਪਿਤਾ ਜੀ ਦੇ ਗੋਡੀ ਹੱਥ ਲਾਇਆ ਤੇ ਬੱਚਿਆਂ ਨੇ ਵੀ ਪਾਪਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਜਸਬੀਰ ਸਿੰਘ: ਬਾਪੂ ਜੀ ਤੁਹਾਨੂੰ ਤਾਇਆ ਜੀ ਬੁਲਾਉਂਦੇ ਸੀ, ਕਹਿੰਦੇ ਕੋਈ ਕੰਮ ਹੈ, ਤੁਹਾਡੀ ਸਾਖੀ ਅਜੇ ਪੂਰੀ ਨਹੀਂ ਹੋਈ? ਪ੍ਰਭਜੋਤ: ਨਹੀਂ ਪਾਪਾ ਜੀ, ਅਜੇ ਤੇ ਹੋਰ ਸੁਣਨਾ ਹੈ ਅਸੀਂ ਸਾਹਿਬਜ਼ਾਦਿਆਂ ਬਾਰੇ, ਅਜੇ ਤੇ ਬਾਪੂ ਜੀ ਗੁਰੂ ਸਾਹਿਬ ਬਾਰੇ ਦੱਸ ਰਹੇ ਹਨ। ਗੁਰਮੁਖ ਸਿੰਘ: ਚਲੋ ਹੁਣ ਤੁਸੀਂ ਖੇਡ ਲਓ, ਮੈਂ ਆਪਣੇ ਵੱਡੇ ਭਰਾ ਨਾਲ ਮਿਲ ਆਵਾਂ, ਬਾਕੀ ਸਾਖੀ ਕੱਲ੍ਹ ਨੂੰ ਸੁਣਿਓ ਹੁਣ ਤੁਸੀਂ। ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।